ਸਤਿ ਸ੍ਰੀ ਅਕਾਲ ਦੋਸਤੋ, ਮੈਂ ਰੇਸ਼ਮ ਸਿੱਧੂ, ਤੁਸੀਂ ਦੇਖ ਰਹੇ ਹੋ KL FAST NEWS। ਬਹੁਤ ਸਾਰੇ ਪਿੰਡਾਂ ਦੇ ਵਿੱਚ ਕੋਈ ਇਤਿਹਾਸਕ ਚੀਜ਼ਾਂ ਜਿਹੜੀਆਂ ਅੱਜ ਵੀ ਦੇਖਣ ਨੂੰ ਮਿਲਦੀਆਂ, ਪਰ ਬਹੁਤ ਸਾਰਾ ਇਹੋ ਜਿਹਾ ਇਤਿਹਾਸ ਹੈ ਜਿਹੜਾ ਉਹ ਸਾਂਭਿਆ ਨਹੀਂ ਗਿਆ। ਤੇ ਅੱਜ ਪਿੰਡ ਵੱਡਾ ਗੁੜਾ ਦਾ ਇੱਕ ਇਹੋ ਜਿਹਾ ਇਤਿਹਾਸਕ ਇਮਾਰਤ ਬਾਰੇ ਤੁਹਾਨੂੰ ਦੱਸਦੇ ਹਾਂ ਕੁਛ, ਜਿੰਨੀ ਕੁ ਸਾਨੂੰ ਜਾਣਕਾਰੀ ਮਿਲੀ ਹੈ। ਤੇ ਇਹਦੇ ਬਾਰੇ ਜਿਹੜੇ ਜਿਹੜੇ ਹੋਰ ਕਿਸੇ ਲੋਕਾਂ ਨੂੰ ਪਤਾ ਹੈ ਜਾਂ ਜਿਹੜੇ ਪਿੰਡਾਂ 'ਚ ਇਹ ਇਤਿਹਾਸਕ ਗੁੰਬਦ ਬਣਿਆ ਹੋਇਆ ਹੈਗਾ, ਉਹ ਵੀ ਕਮੈਂਟ ਕਰਕੇ ਜਿਹੜੇ ਆਪਣੀ ਰਾਏ ਜ਼ਰੂਰ ਦਿਓ। ਤੇ ਮੈਂ ਤੁਹਾਨੂੰ ਤਸਵੀਰਾਂ ਦਿਖਾ ਦਿਆਂ ਜਾਂ ਗੁਰਤੇਜ ਦਿਖਾ ਦੇ। ਇਹ ਜਿਹੜਾ ਗੁੰਬਦ ਬਣਿਆ, ਇਹ ਕਾਫੀ ਪੁਰਾਣਾ ਇਤਿਹਾਸਕ ਜਗ੍ਹਾ ਹੈ ਇਹ, ਤੇ ਤੁਸੀਂ ਦੇਖ ਸਕਦੇ ਹੋ, ਇਹ ਕਈ ਪਿੰਡਾਂ 'ਚ ਦੇਖਿਆ ਹੋਣਾ, ਪਰ ਇਹਦੇ ਇਤਿਹਾਸ ਬਾਰੇ ਬਹੁਤ ਲੋਕਾਂ ਨੂੰ ਘੱਟ ਪਤਾ ਹੈਗਾ। ਪਰ ਅਸੀਂ ਵੀ ਜਿੰਨੀ ਕੁ ਜਾਣਕਾਰੀ ਇਕੱਠੀ ਕੀਤੀ ਹੈ ਬਜ਼ੁਰਗਾਂ ਕੋਲੋਂ, ਪੁਰਾਣੇ ਬਜ਼ੁਰਗਾਂ ਨੇ ਜਿੰਨਾ ਕੁ ਦੱਸਿਆ ਸਾਨੂੰ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਇਹਦੀ ਬਣਾਵਟ ਦਿਖਾ ਦਈਏ ਤੁਹਾਨੂੰ ਕਿ ਇਹ ਬਣਿਆ ਦੇਖੋ ਕਿੰਨਾ ਸੋਹਣੇ ਤਰੀਕੇ ਨਾਲ। ਉੱਪਰ ਜਿਹੜੇ ਨਿੱਕੇ ਨਿੱਕੇ ਮੋਹਰੇ ਰੱਖੇ ਗਏ ਆ ਔਰ ਇਹਦੇ ਸਾਈਡਾਂ ਦੇ ਜਿਹੜੇ ਛੋਟੇ ਛੋਟੇ ਦਰਵਾਜ਼ੇ ਆ, ਦੋ ਦਰਵਾਜ਼ੇ ਰੱਖੇ ਗਏ ਆ। ਔਰ ਇਹ ਬਾਅਦ 'ਚ ਰੰਗ ਕਰਕੇ ਆ ਜਿਹੜਾ ਪਿੰਡ ਦੀ ਪੰਚਾਇਤ ਵੱਲੋਂ ਥੋੜ੍ਹਾ ਜਿਹਾ ਇੱਕ ਵਧੀਆ ਇਹਨੂੰ ਰੂਪ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ, ਸਾਂਭ ਸੰਭਾਲ ਕਰਨ ਦੀ। ਔਰ ਅੰਦਰ ਦੀਆਂ ਇੱਕ ਵਾਰੀ ਤਸਵੀਰਾਂ ਹੋਰ ਦਿਖਾ ਦਈਏ ਥੋੜ੍ਹੀਆਂ ਜਿਹੀਆਂ। ਇਹ ਨਾ ਚੂਨੇ ਦੀਆਂ ਇੱਟਾਂ, ਜਿਹੜੀ ਪੁਰਾਣੀ ਇੱਟ, ਨਿੱਕੀ ਇੱਟ ਦੀ ਬਣੀ ਹੋਈ ਹੈ। ਤੇ ਆਹ ਜਿਹੜਾ ਤੁਸੀਂ ਇਹ ਦੇਖ ਸਕਦੇ ਹੋ, ਜਿਹੜਾ ਇਹ ਇੱਕ ਤਰ੍ਹਾਂ ਦਾ ਜੰਗਲਾ ਰੱਖਿਆ ਹੋਇਆ ਹੈਗਾ, ਛੋਟੇ ਛੋਟੀਆਂ ਇੱਟਾਂ ਦਾ ਬਣਾਇਆ ਹੈਗਾ। ਤੇ ਇੱਥੇ ਨਾ ਕਿਸੇ ਟਾਈਮ ਬਜ਼ੁਰਗ ਵੀ ਬੈਠ ਕੇ ਤਾਸ਼ ਖੇਡਦੇ ਹੁੰਦੇ ਸੀਗੇ, ਜਦੋਂ ਬਾਅਦ ਭਾਰਤ ਦੀ ਆਜ਼ਾਦੀ ਤੋਂ ਬਾਅਦ ਦੀਆਂ ਗੱਲਾਂ ਨੇ। ਤੇ ਇੱਕ ਆਲੇ ਰੱਖੇ ਗਏ ਹੈ, ਜ਼ਿਆਦਾ ਚਾਨਣ ਵਗੈਰਾ ਰੱਖਣ ਵਾਸਤੇ ਦੀਵੇ ਰੱਖਦੇ ਹੋਣਗੇ। ਤੇ ਇੱਧਰ ਵੀ ਹੈ ਜਿਹੜਾ, ਇਹ ਵੀ ਸ਼ਾਇਦ ਗੇਟ ਸੀ, ਇਹ ਮੋਟੀ ਇੱਟ ਲਾ ਕੇ ਬੰਦ ਕੀਤਾ ਗਿਆ ਹੈਗਾ। ਤੇ ਤਿੰਨ ਗੇਟ ਹੈ ਔਰ ਚੌਥਾ ਇਹਦਾ ਜਿਹੜਾ ਜੰਗਲਾ ਬਣਾਇਆ ਗਿਆ ਸੀ ਇੱਟਾਂ ਦਾ ਹੀ, ਛੋਟੀਆਂ ਇੱਟਾਂ ਦਾ। ਤੇ ਇਹਦੇ ਨਾਲ ਹੋਰ ਆਪਾਂ ਬਾਹਰ ਦਾ ਦ੍ਰਿਸ਼ ਦਿਖਾ ਦਈਏ ਵੀ ਉੱਪਰ ਵੀ ਦਿਖਾਈਏ ਦਾ ਛੋਟੀ ਇੱਟ ਦਾ ਦੇਖੋ ਕਿੰਨੇ ਸੋਹਣੇ ਵਧੀਆ ਤਰੀਕੇ ਨਾਲ ਗੁੰਬਦ ਜਿਹਾ ਬਣਾਇਆ ਹੋਇਆ ਹੈਗਾ ਔਰ ਕਮਾਲ ਦੀ ਜਿਹੜੀ ਹੈ ਕਲਾਕਾਰੀ ਕੀਤੀ ਗਈ ਆ ਉਦੋਂ। ਤੇ ਇਹਦੇ ਤੇ ਹਜੇ ਤੱਕ ਕੋਈ ਬਾਹਰ ਵੀ ਕੁਛ ਕਈ ਸਾਲ ਪਹਿਲਾਂ ਦੇਖਣ ਨੂੰ ਮਿਲਦਾ ਸੀਗਾ ਵੀ ਕੁਛ ਸ਼ਾਇਦ ਉਰਦੂ ਦੇ ਵਿੱਚ ਕੁਛ ਲਿਖਿਆ ਜ਼ਰੂਰ ਹੁੰਦਾ ਸੀ, ਪਰ ਉਹ ਇਸ ਸਮੇਂ ਦੇ ਨਾਲ ਨਾਲ ਉਹ ਚੀਜ਼ਾਂ ਮਿਟ ਗਈਆਂ ਤੇ ਬਾਅਦ 'ਚ ਰੰਗ ਵੀ ਮਾਰਤਾ। ਇਹ ਕਾਲੇ ਜਿਹੇ ਕਲਰ ਦਾ ਸੀ, ਪਤਾ ਨਹੀਂ ਤਾਂ ਇਹ ਪੁਰਾਣਾ ਹੋਣ ਕਰਕੇ ਹੋ ਗਿਆ ਸੀ, ਉਸ ਤੋਂ ਬਾਅਦ ਕਲੀ ਮਾਰੀ ਗਈ ਆ, ਕੁਛ ਸੀਮੈਂਟ ਆ ਉਹ ਬਾਅਦ 'ਚ। ਤੇ ਆਹ ਇੱਟਾਂ ਦਿਖਾ ਦਈਏ ਤੁਹਾਨੂੰ ਚੂਨੇ ਦੀਆਂ, ਪੁਰਾਣੀ ਇੱਟ ਆ, ਬਹੁਤ ਮਜ਼ਬੂਤ ਇੱਟ ਜਿਹੜੀ ਚੂਨੇ 'ਚ ਕਹਿੰਦੇ ਹੁੰਦੇ ਸੀ, ਚੂਨੇ 'ਚ ਇੱਟ ਲਾਈ, ਇਹ ਮਹਿਲਾਂ 'ਚ ਜਾਂ ਪੁਰਾਣੇ ਕਿਲ੍ਹਿਆਂ 'ਚ ਦੇਖਣ ਨੂੰ ਮਿਲਦੀਆਂ ਸੀ। ਤੇ ਆਹ ਵੀ ਹੈ ਇੱਕ ਕੋਈ ਇਹਨਾਂ ਨੇ ਡਿਜ਼ਾਈਨ ਬਣਾਇਆ ਬਾਹਰ ਦਾ, ਔਰ ਇੱਥੇ ਵੀ ਇੱਕ ਗੁੰਬਦ ਵਾਂਗੂ ਬਣਾਈ ਗਈ ਆ। ਤੇ ਨਾਲ ਦੀ ਨਾਲ ਇਹ ਵੀਡੀਓ ਨੂੰ ਸ਼ੇਅਰ ਵੀ ਕਰਦੇ ਰਹੋ ਤੇ ਜੇ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਇਹ ਗੁੰਬਦ ਆ, ਕਿਤੇ ਕਿਤੇ ਪਿੰਡਾਂ ਦੇ ਵਿੱਚ ਗੁੰਬਦ ਬਣੇ ਹੁੰਦੇ ਆ, ਇਹ ਹਜੇ ਵੀ ਹੈਗੇ ਆ ਤੇ ਕਈ ਪਿੰਡਾਂ ਦੇ ਵਿੱਚ ਤਾਂ ਇਹ ਅਲੋਪ ਹੋ ਗਏ ਆ, ਸਮੇਂ ਦੇ ਨਾਲ ਖੰਡਰ ਹੋ ਗਏ ਜਾਂ ਇਹ ਸਾਂਭਿਆ ਨਹੀਂ ਗਿਆ। ਤੇ ਕਈ ਪਿੰਡਾਂ ਦੇ ਵਿੱਚ ਹਜੇ ਵੀ ਖੜ੍ਹੇ ਆ। ਸ਼ਾਇਦ ਇੱਕ ਬਠਿੰਡੇ ਜ਼ਿਲ੍ਹੇ ਦੇ ਨੇੜੇ ਪਿੰਡ ਸ਼ੇਰਗੜ੍ਹ ਦੇ ਨੇੜੇ ਵੀ ਇਸ ਤਰ੍ਹਾਂ ਦਾ ਤੁਹਾਨੂੰ ਜਦੋਂ ਰੇਲਵੇ ਸਟੇਸ਼ਨ ਤੋਂ ਬਠਿੰਡੇ ਵਾਲੀ ਸਾਈਡ ਜਾਓਗੇ ਤੁਸੀਂ ਤਾਂ ਖੇਤਾਂ ਦੇ ਵਿੱਚ ਇਸ ਤਰ੍ਹਾਂ ਦਾ ਗੁੰਬਦ ਵੀ ਤੁਹਾਨੂੰ ਦੇਖਣ ਨੂੰ ਮਿਲ ਜਾਊਗਾ। ਤੇ ਜਿੰਨੇ ਕਿ ਇਹਦੇ ਇਤਿਹਾਸ ਦੀ ਆਪਾਂ ਗੱਲ ਕਰੀਏ, ਉਹ ਵੀ ਗੱਲ ਕਰਦੇ ਹਾਂ ਆਪਾਂ। ਇਹ ਕਹਿੰਦੇ ਆ ਵੀ ਜਦੋਂ ਜੈਸਲਮੇਰ ਤੋਂ ਭੱਟੀ ਰਾਜਿਆਂ ਦਾ ਅੰਤ ਕਰਤਾ ਸੀ, ਮੁਗਲ ਰਾਜ ਆ ਗਿਆ ਸੀ, ਤਾਂ ਉਦੋਂ ਬਹੁਤ ਸਾਰੇ ਜਿਹੜੇ ਆ ਸਿੱਧੂ ਬਰਾੜ ਅਤੇ ਹੋਰ ਲੋਕ ਹੈ ਉਹ ਰਾਜਪੂਤ ਇੱਧਰ ਜਿਹੜੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਆ ਗਏ ਸੀ। ਤੇ ਉਸ ਤੋਂ ਬਾਅਦ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਜਦੋਂ ਲੋਕ ਜਾਣ ਲੱਗ ਗਏ ਤਾਂ ਦੱਸਦੇ ਇੱਧਰ ਵੀ ਵੱਡੇ ਗੁੜੇ ਦੇ ਇਲਾਕੇ 'ਚ ਵੀ ਇੱਧਰ ਮੁਸਲਮਾਨਾਂ ਦਾ ਜ਼ਿਆਦਾ ਰਾਜ ਸੀਗਾ, ਇੱਧਰ ਮੁਸਲਮਾਨਾਂ ਦਾ ਰਹਿਣ ਸਹਿਣ ਜ਼ਿਆਦਾ ਸੀਗਾ। ਤੇ ਜਦੋਂ ਉਹ ਇਲਾਕੇ 'ਚ ਇੱਧਰ ਰਹਿਣ ਲੱਗੇ ਤਾਂ ਕਹਿੰਦੇ ਵੀ ਇੱਥੇ ਮਾਰ ਕਾਟ ਹੋਣ ਲੱਗ ਗਈ। ਉਸ ਤੋਂ ਬਾਅਦ ਕਹਿੰਦੇ ਆ ਵੀ ਉਹ ਇੱਕ ਪਟਿਆਲੇ ਦੀ ਰਿਆਸਤ ਦਾ ਕੋਈ ਛੋਟੀ ਮੋਟੀ ਰਿਆਸਤ ਦਾ ਦੇਵੀ ਸਵਾਹ ਨਾਂ ਦਾ ਇੱਕ ਰਾਜਾ ਸੀਗਾ ਤੇ ਉਹਨੇ ਕਹਿੰਦੇ ਵੀ ਉਸ ਕੋਲੇ ਗਏ ਤੇ ਉਹਨਾਂ ਨੇ ਜਦੋਂ ਸ਼ਿਕਾਇਤ ਕੀਤੀ ਪਿੰਡ ਵਾਲਿਆਂ ਨੇ, ਕੁਛ ਲੋਕਾਂ ਨੇ ਵੀ ਅਸੀਂ ਇੱਥੇ ਬਸਣਾ ਚਾਹੁੰਦੇ ਹਾਂ ਤੇ ਵੀ ਇੱਥੇ ਮੁਸਲਮਾਨ ਸਾਨੂੰ ਬਸਣ ਨਹੀਂ ਦਿੰਦੇ। ਤੇ ਉਦੋਂ ਕਹਿੰਦੇ ਵੀ ਅੰਗਰੇਜ਼ਾਂ ਤੋਂ ਇੱਥੇ ਇੱਕ ਕਤਲ ਕਰਨ ਦੇ ਜਿਹੜੀ ਉਹ ਕੁਛ ਪਰਮਿਸ਼ਨ ਲਈ ਗਈ ਸੀਗੀ ਉਹ ਰਿਆਸਤ ਦੇ ਰਾਜੇ ਨੇ। ਤੇ ਫਿਰ ਕਹਿੰਦੇ ਆ ਵੀ ਕੁਛ 6-7 ਮੁਸਲਮਾਨ ਇੱਥੇ ਜਿਹੜੇ ਕਤਲ ਵੀ ਹੋਏ ਸੀ। ਤੇ ਇੱਥੇ ਉਸ ਤੋਂ ਬਾਅਦ ਕਹਿੰਦੇ ਉਹ ਰਿਆਸਤ ਦੇ ਜਿਹੜੇ ਰਾਜੇ ਨੇ ਉਹ ਇੱਥੇ ਠਹਿਰ ਜਾਂ ਇੱਕ ਇਹ ਕਹਿ ਦਈਏ ਵੀ ਜਿਵੇਂ ਝੰਡਾ ਝੁਲਾ ਦਿੰਦੇ ਸੀ ਰਾਜੇ, ਤਾਂ ਉਹ ਇੱਕ ਤਰ੍ਹਾਂ ਦਾ ਇੱਥੇ ਕਬਜ਼ੇ ਦਾ ਕਰਕੇ ਇੱਥੇ ਪਿੰਡ ਬੰਨਿਆ ਗਿਆ ਸੀ। ਤੇ ਫਿਰ ਉਸ ਤੋਂ ਬਾਅਦ ਇਹ ਵੀ ਕਿਹਾ ਜਾਂਦਾ ਵੀ ਇੱਥੇ ਜਦੋਂ ਵੀ ਕੋਈ ਰਾਜਾ ਜਾਂ ਰਾਣੀ ਕੋਈ ਆਉਂਦੇ ਸੀ ਤਾਂ ਇਹ ਜਗ੍ਹਾ 'ਤੇ ਠਹਿਰਦੇ ਹੁੰਦੇ ਸੀ। ਤੇ ਇੱਧਰ ਦੂਜੀ ਸਾਈਡ ਹੀ ਨਾਲ ਇੱਕ ਹੋਰ ਤਸਵੀਰ ਦਿਖਾ ਦਈਏ ਤੁਹਾਨੂੰ ਜ਼ੂਮ ਕਰਕੇ, ਉਹ ਜਿਹੜੇ ਟੋਬੇ ਦੇ ਵਿੱਚ ਇੱਕ ਤੁਹਾਨੂੰ ਕੌਲ ਨਜ਼ਰ ਆਊਗਾ। ਇਹ ਵੀ ਇੱਥੇ ਦੋ ਕੌਲ ਸੀਗੇ, ਇਹ ਪਾਣੀ ਦੇ ਵਿੱਚ ਸੀਗੇ ਔਰ ਇਹ ਕੌਲ ਤੋਂ ਲੈ ਕੇ ਇਸ ਗੁੰਬਦ ਤੱਕ ਪੌੜੀਆਂ ਆਉਂਦੀਆਂ ਸੀਗੀਆਂ ਦੋਨੇ। ਤੇ ਸਮੇਂ ਦੇ ਨਾਲ ਨਾਲ ਜਿਵੇਂ ਜਿਵੇਂ ਟੋਬੇ ਦੀ ਵੀ ਖੁਦਾਈ ਹੋ ਗਈ, ਉਹ ਇੱਕ ਗੁੰਬਦ ਦਾ ਲੁਪਤ ਹੋ ਗਿਆ ਤੇ ਜਿਹੜੀਆਂ ਪੌੜੀਆਂ ਸੀ ਉਹ ਵੀ ਢਹਿ ਢੇਰੀ ਹੋ ਗਈਆਂ ਤੇ ਇਕੱਲਾ ਉਹ ਨਿਸ਼ਾਨੀ ਹੀ ਰਹਿ ਗਈ। ਕਹਿੰਦੇ ਵੀ ਇਹ ਗੁੰਬਦ ਤੋਂ ਲੈ ਕੇ ਪੌੜੀਆਂ ਉੱਥੋਂ ਤੱਕ ਉਤਰਦੇ ਸੀ ਤੇ ਉਹ ਕੋਈ ਜਦੋਂ ਕੋਈ ਰਾਣੀ ਆਉਂਦੀ ਸੀਗੀ ਤੇ ਕਹਿੰਦੇ ਉਹਦੇ ਵਿੱਚ ਕੋਈ ਇਸ਼ਨਾਨ ਵਗੈਰਾ ਕਰਨ ਜਾਂਦੇ ਹੁੰਦੇ ਸੀ। ਤੇ ਉਸ ਤੋਂ ਬਾਅਦ ਦੇ ਜਿਹੜੀ ਗੱਲ ਦੱਸੀਏ ਤਾਂ ਬਜ਼ੁਰਗ ਦੱਸਦੇ ਆ ਵੀ ਜਿਹੜੇ ਅਸੀਂ ਅੱਖੀਂ ਦੇਖਿਆ ਹੁਣ ਬਜ਼ੁਰਗ ਜਿਹੜੇ ਮੌਜੂਦ ਆ, ਉਹ ਕਹਿੰਦੇ ਵੀ ਇੱਥੇ ਜਦੋਂ ਅੰਗਰੇਜ਼ਾਂ ਦਾ ਰਾਜ ਸੀਗਾ ਤੇ ਅੰਗਰੇਜ਼ ਆਉਂਦੇ ਹੁੰਦੇ ਤੇ ਉਦੋਂ ਪਹਿਲਾਂ ਇੱਥੇ ਜਿਵੇਂ ਆਪਣੀ ਪੰਚਾਇਤਾਂ ਲੱਗਦੀਆਂ ਹੁੰਦੀਆਂ ਤੇ ਉਦੋਂ ਪਿੰਡ ਦੇ ਜਿਹੜੇ ਕੋਈ ਜੈਲਦਾਰ ਹੁੰਦੇ ਸੀਗੇ ਵੀ ਉਹ ਇੱਥੇ ਬਹਿੰਦੇ ਹੁੰਦੇ ਸੀਗੇ ਤੇ ਇੱਥੇ ਕੋਈ ਲੋਕਾਂ ਦੀ ਕੋਈ ਸਮੱਸਿਆ ਸੁਣਦੇ ਸੀ ਜਾਂ ਕੋਈ ਬ੍ਰਿਟਿਸ਼ ਰਾਜ ਤੱਕ ਕੋਈ ਗੱਲਬਾਤ ਪਹੁੰਚਾਉਂਦੇ ਸੀ।
ਤੇ ਇਹਦੇ ਨਾਲ ਨਾਲ ਇੱਕ ਗੱਲ ਇਹ ਵੀ ਸੁਣਨ ਚ ਆਈ ਸੀ, ਕਹਿੰਦੇ ਵੀ ਇਹ ਜਿਵੇਂ ਆਪਾਂ ਹੁਣ ਅਨਾਉਂਸਮੈਂਟ ਕਰ ਦਿੰਦੇ ਹਾਂ ਕਾਸੇ ਦੇ ਗੁਰਦੁਆਰੇ ਜਾਂ ਪੰਚਾਇਤਾਂ ਦੀ ਹੈ ਜਾਂ ਪ੍ਰਸ਼ਾਸਨ ਹੈ, ਕਿਸੇ ਵੀ ਤਰ੍ਹਾਂ ਦੇ ਕੋਈ ਮੁਨਿਆਦੀ ਕਰਦੇ ਆ, ਤਾਂ ਉਹ ਕਹਿੰਦੇ ਮੁਨਿਆਦੀ ਕਰਨ ਦੇ ਵੀ ਇਹ ਕੰਮ ਆਉਂਦਾ ਸੀਗਾ। ਕਹਿੰਦੇ ਵੀ ਇਹਦੇ ਤੇ ਉੱਤੇ ਚੜ੍ਹ ਕੇ ਵੀ ਢੋਲ ਵਗੈਰਾ ਵਜਾ ਕੇ ਆਵਾਜ਼ ਦਿੰਦੇ ਸੀ, ਇਸ ਤਰ੍ਹਾਂ ਦੀ ਮੁਨਾਦੀ। ਇਹ ਵੀ ਗੱਲਾਂ ਜਿਹੜੀਆਂ ਬਜ਼ੁਰਗਾਂ ਤੋਂ ਅਸੀਂ ਸੁਣੀਆਂ। ਤੇ ਜੇ ਕਿਸੇ ਹੋਰ ਨੂੰ ਇਸ ਗੁੰਬਦ ਦੇ ਬਾਰੇ ਕੋਈ ਪਤਾ, ਜ਼ਿਆਦਾ ਜਾਣਕਾਰੀ ਹੈ, ਤਾਂ ਉਹ ਵੀ ਸਾਡੇ ਨਾਲ ਜ਼ਰੂਰ ਕਮੈਂਟ ਦੇ ਵਿੱਚ ਸਾਂਝੀ ਕਰਿਓ। ਕੋਈ ਪੁਰਾਣੇ ਬਜ਼ੁਰਗਾਂ ਤੋਂ ਇਸ ਬਾਰੇ, ਇਤਿਹਾਸ ਬਾਰੇ ਜਾਣਕਾਰੀ ਜ਼ਰੂਰ ਸਾਂਝੀ ਕਰਿਓ। ਜਿੰਨੀ ਕੁ ਸਾਨੂੰ ਜਾਣਕਾਰੀ ਸੀ, ਅਸੀਂ ਬਜ਼ੁਰਗਾਂ ਤੋਂ ਸੁਣ ਕੇ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕੀਤੀ ਆ। ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ। ਇਹ ਤਸਵੀਰ ਦੇਖ ਸਕਦੇ ਹੋ ਕਿ ਇੱਕ ਪੁਰਾਣੀ ਵਿਰਾਸਤ ਜਿਹੜੀ ਉਹ ਇੱਕ ਯਾਦਗਾਰ ਹੈ। ਜਿਸ ਤਰ੍ਹਾਂ ਰਾਜਸਥਾਨ ਦੇ ਵਿੱਚ ਪੁਰਾਣੇ ਕਿਲ੍ਹੇ ਆ, ਉਸੇ ਤਰ੍ਹਾਂ ਹੀ ਇਹ ਪਿੰਡ ਵੱਡਾ ਗੁੜਾ ਦੇ ਇੱਕੋ ਇੱਕ ਇਤਿਹਾਸਿਕ ਇਹ ਗੁੰਬਦ ਆ। ਤੇ ਪੂਰਾ ਕਲੀਅਰ ਹਜੇ ਇਸ ਬਾਰੇ ਕਿਸੇ ਨੂੰ ਨਹੀਂ ਪਤਾ, ਨਾ ਹੀ ਇਹਦੇ ਤੇ ਕੁਛ ਜ਼ਿਆਦਾ ਲਿਖਿਆ ਹੋਇਆ ਵੀ ਜਿਸ ਤੋਂ ਕੋਈ ਪਤਾ ਲੱਗ ਜਾਵੇ ਕਿੰਨਾ ਕੁ ਪੁਰਾਣਾ ਹੈ, ਕਿਹਨੇ ਬਣਾਇਆ ਜਾਂ ਕੀ ਹੈ। ਇੰਨਾ ਕੁ ਜ਼ਰੂਰ ਧਿਆਨ ਸਾਨੂੰ ਕਿ ਇਹਦੇ ਵਿੱਚ ਕੁਛ ਲਿਖਿਆ ਸੀਗਾ, ਪਰ ਉਹ ਸ਼ਾਇਦ ਰੰਗ ਮਾਰੇ ਨਾਲ ਢਹਿ ਗਿਆ ਜਾਂ ਸਮੇਂ ਦੇ ਨਾਲ ਵੈਸੇ ਹੀ ਉਹ ਢਹਿ ਗਿਆ, ਕੁਛ ਉਹ ਸਮਝ ਨਹੀਂ ਆਇਆ। ਤੇ ਇਸ ਵੀਡੀਓ ਨੂੰ ਫਿਰ ਗੁਜ਼ਾਰਿਸ਼ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਤੇ ਇਸ ਤਰ੍ਹਾਂ ਦੀ ਹੋਰ ਕਿਹੜੇ ਪਿੰਡਾਂ 'ਚ ਕੋਈ ਹੋਰ ਕੋਈ ਪੁਰਾਣੀਆਂ ਇਤਿਹਾਸਕ, ਚਾਹੇ ਮੁਗਲ ਕਾਲ ਦੀਆਂ ਜੇ ਕੋਈ ਇਸ ਤਰ੍ਹਾਂ ਦੀਆਂ ਇਮਾਰਤਾਂ ਜਾਂ ਕੋਈ ਇਤਿਹਾਸ ਜੁੜਿਆ ਹੋਇਆ, ਤਾਂ ਉਹ ਵੀ ਸਾਡੇ ਨਾਲ ਸਾਂਝੀਆਂ ਜ਼ਰੂਰ ਕਰਿਓ। ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਉਹ ਵੀ ਜਾਣਕਾਰੀ ਹੈ ਤੁਹਾਡੇ ਪਿੰਡ ਆ ਕੇ ਅਸੀਂ ਲੋਕਾਂ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਬਹੁਤ ਬਹੁਤ ਧੰਨਵਾਦ।